ਆਮ ਪਿੰਡਾਂ ਦੇ ਵਿੱਚ ਜਿਹੜਾ ਗਲੀਆਂ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਨੌਜਵਾਨ ਫਿਰਦੇ ਹੁੰਦੇ ਸੀ, ਹੁਣ ਸਰੋਂ ਨਸਰਾਂ ਜਿਵੇਂ ਲੋਕਡਾਊਨ ਲੱਗਿਆ ਹੋਇਆ ਪੰਜਾਬ 'ਚ, ਐਦਾਂ ਦਾ ਮਾਹੌਲ ਬਣ ਚੁੱਕਿਆ।
ਜੀ।
ਪੁਲਿਸ ਪ੍ਰਸ਼ਾਸਨ ਅਜਿਹੇ ਅਨਸਰਾਂ ਵਿਰੁੱਧ ਕਾਰਵਾਈ ਕਰਦੀ ਹੈ, ਇਹਨਾਂ ਦੇ ਪਰਿਵਾਰਾਂ ਵਿਰੁੱਧ ਕੋਈ ਕਾਰਵਾਈ ਕਰਦੀ ਹੈ, ਤੇ ਅਸੀਂ ਪੰਚਾਇਤਾਂ ਦਾ ਕੋਈ ਵੀ ਨੁਮਾਇੰਦਾ, ਕੋਈ ਸਰਪੰਚ, ਮੈਂਬਰ, ਨੰਬਰਦਾਰ ਸਾਹਿਬ ਤੇ ਕੋਈ ਵੀ ਇਹਨਾਂ ਦੇ ਅਸੀਂ ਮਗਰ ਨਹੀਂ ਜਾਵਾਂਗੇ।
ਪੀਲਾ ਪੰਜਾ ਚੱਲਿਆ, ਆਮ ਲੋਕ ਡਰਨ ਲੱਗ ਗਏ। ਜਿਹੜੇ ਮਾੜਾ ਮੋਟਾ ਲੋਕ ਛਿਪ ਕੇ ਵੇਚਦੇ ਸੀ, ਉਹ ਵੀ ਪਿੱਛੇ ਹਟ ਗਏ। ਹੁਣ ਨਹੀਂ ਐਵੇਂ ਘੱਟ ਵਾਲਾਂਗੇ, ਕੀ ਫਾਇਦਾ। ਕਰਨ ਲੱਗੀ ਬਹੁਤ ਵਧੀਆ, ਅਸੀਂ ਸਪੋਰਟ ਕਰਾਂਗੇ ਪੂਰੀ ਕਿ ਐਦਾਂ ਹੀ ਨਸ਼ਾ ਸਾਡੇ ਪੰਜਾਬ ਦੇ ਵਿੱਚੋਂ, ਸਾਡੇ ਪਿੰਡਾਂ ਵਿੱਚੋਂ ਖਤਮ ਹੋ ਜੇ। ਅਸੀਂ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਖੜ ਜਾਂਗੇ।
ਸਰਕਾਰ ਨੇ ਚਲੋ ਦੇਰ ਆਏ ਦਰੁਸਤ ਆਏ, ਹੁਣ ਬਹੁਤ ਵਧੀਆ ਕਦਮ ਚੁੱਕਿਆ, ਲੋਕ ਇਸ ਚੀਜ਼ ਤੇ ਬਹੁਤ ਖੁਸ਼ ਆ। ਪਰ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ, ਆਪਣਾ ਗਰਾਊਂਡ ਲੈਵਲ ਤੋਂ ਸਟਾਰਟ ਕਰਨਾ, ਇਹ ਪੰਚਾਇਤ ਦਾ ਫਰਜ਼ ਬਣਦਾ ਸੀ। ਅਸੀਂ ਆਪਦਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ।
ਜੇ ਪਹਿਲਾਂ ਝਾਕੀ ਹੁੰਦੀ ਤਾਂ ਰੌਲਾ ਨਹੀਂ ਪੈਣਾ ਸੀ, ਨਾ ਕਿਸੇ ਨੇ ਘਰ ਪਾਉਣਾ ਸੀ, ਨਾ ਕਿਸੇ ਦਾ ਢਹਿਣਾ ਸੀ। ਹੁਣ ਪਾ ਕੇ ਢਾਹ ਵੱਡੀਆਂ ਕੋਠੀਆਂ ਪਾ ਲੀਆਂ, ਹੁਣ ਢਾਉਂਦੇ ਆ ਅੱਧੇ ਕੁ ਲੋਕ ਉਲਟ ਹੋ ਕੇ ਸਰਕਾਰ ਦੇ ਵੀ ਮਾੜਾ ਕਦਮ ਕਰਦੀ ਹੈ। ਪਰ ਜਿਨ੍ਹਾਂ ਦੇ ਪੁੱਤ ਮਰੇ ਗੱਭਰੂ, ਸਾਡੇ ਪਿੰਡ ਵਿੱਚ ਵੀ ਕਾਫੀ ਪਰੇਸ਼ਾਨੀਆਂ ਆਈਆਂ ਬੱਚਿਆਂ ਨੂੰ, ਉਹਨਾਂ ਨੂੰ ਪੁੱਛੋ ਆਉਂਦੇ ਵਧੀਆ ਹੋ ਗਿਆ।
ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਤਾਂ ਉਹ ਬਹੁਤ ਤਾਕਤਵਰ ਹੁੰਦੀਆਂ। ਇੱਥੋਂ ਗੱਲਾਂ ਦਾ ਅਸਰ ਹੀ ਭਲਾ ਸਰਕਾਰ ਬਦਲਣੀ ਹੋਵੇ, ਕੋਈ ਐਮਪੀ ਬਣਾਉਣਾ ਹੋਵੇ, ਸਰਪੰਚ ਬਣਾਉਣਾ ਹੋਵੇ, ਕੋਈ ਪ੍ਰਸ਼ਾਸਨ ਦਾ ਭ੍ਰਿਸ਼ਟ ਬੰਦਾ ਹੋਵੇ, ਉਹਨੂੰ ਬਦਲਣਾ ਹੋਵੇ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਕਿ ਯੁੱਧ ਨਸ਼ਿਆਂ ਵਿਰੁੱਧ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਪਿੰਡਾਂ ਵਿੱਚੋਂ, ਪੰਜਾਬ ਦੇ ਪੂਰੇ ਪੰਜਾਬ ਵਿੱਚੋਂ ਨਸ਼ਾ ਤਸਕਰਾਂ ਤੇ ਸਕੰਜਾ ਕੱਸਿਆ ਜਾ ਰਿਹਾ ਹੈ। ਇਸੇ ਮੁਹਿੰਮ ਵਿੱਚ ਪਿੰਡਾਂ ਵਾਲਿਆਂ ਨੇ ਵੀ ਇੱਕ ਹਾਂ ਦਾ ਨਾਰਾ ਮਾਰਿਆ, ਪਿੰਡ ਵਿੱਚ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਕਿ ਭਾਈ ਜੇ ਕੋਈ ਪਿੰਡ ਵਿੱਚ ਨਸ਼ਾ ਵੇਚੂਗਾ, ਪੰਚਾਇਤ ਉਹਦੇ ਲਈ ਨਹੀਂ ਜਾਊਗੀ, ਉਹਦੇ ਨਾਲ ਨਹੀਂ ਖੜੂਗੀ। ਪੂਰੀ ਗੱਲਬਾਤ ਕਰਦੇ ਆ, ਪਿੰਡ ਰੋੜੀ ਕਪੂਰਾ ਵਿੱਚ ਖੜਿਆ, ਜਿਹੜਾ ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਵਿੱਚ ਪਿੰਡ ਪੈਂਦਾ। ਗੱਲਬਾਤ ਕਰਦੇ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਅੱਜ ਦਾ ਜਿਹੜਾ ਮਤਾ ਪਾਇਆ ਉਹਦੇ ਬਾਰੇ ਡਿਟੇਲ ਚ ਦੱਸੋ ਕੀ ਹੈ ਜੀ?
ਅੱਜ ਦਾ ਮਤਾ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਕਾਰੋਬਾਰ ਚੱਲਦਾ, ਮਾੜੇ ਅਨਸਰਾਂ ਵਿਰੁੱਧ ਜੋ ਕਾਰਵਾਈਆਂ ਹੋ ਰਹੀਆਂ, ਉਹਦੇ ਮੱਦੇਨਜ਼ਰ ਅਸੀਂ ਆਪਦੀਆਂ ਪੰਚਾਇਤਾਂ ਦੀਆਂ, ਦੋ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਮੋਹਤਬਰ ਸੱਜਣਾ ਦੇ ਇਹ ਸਲਾਹ ਕਰਕੇ ਵੀ ਜੋ ਵੀ ਪੁਲਿਸ ਪ੍ਰਸ਼ਾਸਨ ਅਜਿਹੇ ਅਨਸਰਾਂ ਵਿਰੁੱਧ ਕਾਰਵਾਈ ਕਰਦੀ ਹੈ, ਇਹਨਾਂ ਦੇ ਪਰਿਵਾਰਾਂ ਵਿਰੁੱਧ ਕੋਈ ਕਾਰਵਾਈ ਕਰਦੀ ਹੈ, ਤੇ ਅਸੀਂ ਪੰਚਾਇਤਾਂ ਦਾ ਕੋਈ ਵੀ ਨੁਮਾਇੰਦਾ, ਕੋਈ ਸਰਪੰਚ, ਮੈਂਬਰ, ਨੰਬਰਦਾਰ ਸਾਹਿਬ ਤੇ ਕੋਈ ਵੀ ਇਹਨਾਂ ਦੇ ਅਸੀਂ ਮਗਰ ਨਹੀਂ ਜਾਵਾਂਗੇ।
ਕਿਸੇ ਵੀ ਤਰ੍ਹਾਂ ਦੇ ਇਦਾਂ ਦੇ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਹੋਊਗੀ, ਪੰਚਾਇਤ ਨਹੀਂ ਖੜੂਗੀ?
ਹਾਂਜੀ, ਪੰਚਾਇਤ ਨਹੀਂ ਖੜੂਗੀ। ਜੋ ਸਾਡੇ ਪਿੰਡ ਲਈ, ਸਮਾਜ ਲਈ ਇਹ ਅਜਿਹੇ ਮਾੜੇ ਅਨਸਰ ਜੋ ਅਜਿਹੇ ਕੋਈ ਗਤੀਵਿਧੀਆਂ ਕਰਨਗੇ, ਅਸੀਂ ਇਹਦੇ ਵਿੱਚ ਸਹਿਯੋਗ ਨਹੀਂ ਦੇਵਾਂਗੇ।
ਜੀ। ਸਰਪੰਚ ਸਾਹਿਬ, ਇਹ ਜਦੋਂ ਇੱਕ ਮਤਾ ਪੈਂਦਾ ਪਿੰਡ ਵਿੱਚ, ਅਨਾਉਂਸਮੈਂਟ ਹੁੰਦੀ ਹੈ, ਇਕੱਠ ਕੀਤਾ ਦਾ, ਪਿੰਡ ਵਾਲਿਆਂ ਦਾ ਸਹਿਯੋਗ ਕਿਵੇਂ ਰਿਹਾ?
ਪਿੰਡ ਵਾਲਿਆਂ ਦਾ ਸਹਿਯੋਗ, ਲੋਕਾਂ ਦੀ ਲਗਭਗ ਦਸ ਪੰਦਰਾਂ ਸਾਲ ਤੋਂ ਇਹ ਡਿਮਾਂਡ ਸੀ ਜੀ। ਵੱਖ-ਵੱਖ ਸਰਕਾਰਾਂ ਬਦਲ ਕੇ ਦੇਖ ਲਈਆਂ ਲੋਕਾਂ ਨੇ। ਮੇਨ ਕਰਪਸ਼ਨ, ਨਸ਼ਾ ਤੇ ਇੱਕ ਅਪਰਾਧ, ਇਹ ਤਿੰਨ ਮੁੱਦੇ ਪੰਜਾਬ ਨੂੰ ਪਿੱਛੇ ਧੱਕ ਰਹੇ ਆ ਜੀ ਸਾਡੇ ਨੂੰ। ਤੇ ਇਹਦੇ ਵਿੱਚੋਂ ਮੇਨ ਨਸ਼ੇ ਦਾ ਮੁੱਦਾ ਜੋ ਸੀਗਾ, ਪਿੰਡ ਦਾ ਲੋਕਾਂ ਦਾ ਬਹੁਤ ਵਧੀਆ ਇਹਦੇ ਤੇ ਸਾਨੂੰ ਸਹਿਯੋਗ ਮਿਲ ਰਿਹਾ ਤੇ ਦੇਖਿਆ ਜਾਵੇ ਤਾਂ ਸਰਕਾਰ ਨੇ ਸਖਤ ਸਟੈਂਡ ਪਿਛਲੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਹੀ ਲਿਆ ਤੇ ਸ਼ਲਾਘਾ ਹੋਈ ਹੈ ਜੀ ਕੁੱਲ ਮਿਲਾ ਕੇ ਸਰਕਾਰ ਦੇ ਕੰਮਾਂ ਤੇ ਵੀ, ਤੇ ਜਿਹਦੇ 'ਚ ਅਸੀਂ ਆਪਸੀ ਸਹਿਯੋਗ ਨਾਲ ਅਸੀਂ ਵੀ ਇਹਦੇ ਵਿੱਚ ਸਾਥ ਦਿੰਦੇ ਹਾਂ ਜੀ।
ਜੀ। ਮੈਂ ਇੱਕ ਗੱਲ ਹੋਰ ਦੱਸਣੀ ਚਾਹਾਂਗਾ, ਜਿਹੜਾ ਇਹ ਮਤਾ ਪਿਆ, ਇਹ ਰੋੜੀ ਕਪੂਰਾ ਐਡਾ ਵੱਡਾ ਪਿੰਡ ਹੈ ਕਿ ਤਿੰਨ ਪੰਚਾਇਤਾਂ ਬਣਦੀਆਂ, ਤੇ ਇਹਦੇ ਵਿੱਚ ਤਿੰਨੇ ਪੰਚਾਇਤਾਂ ਮਿਲ ਕੇ ਪਾਇਆ ਹੋਇਆ ਮਤਾ?
ਮਤਾ ਜੀ ਵਿਚਾਰ ਸਾਡਾ ਤਿੰਨੋਂ ਪੰਚਾਇਤਾਂ ਦਾ ਸੀਗਾ ਜੀ। ਇੱਕ ਪੰਚਾਇਤ ਦੇ ਸਰਪੰਚ ਸਾਹਿਬ ਅੱਜ ਬਿਜੀ ਸੀਗੇ ਜੀ ਕੋਈ ਪਰਿਵਾਰਕ ਕੰਮਾਂ 'ਚ ਦੋ ਪੰਚਾਇਤਾਂ ਅਸੀਂ ਇੱਥੇ ਨਵਾਂ ਰੋੜੀ ਕਪੂਰਾ ਤੇ ਮੇਨ ਪਿੰਡ ਰੋੜੀ ਕਪੂਰਾ, ਡਿਸਟ੍ਰਿਕਟ ਫਰੀਦਕੋਟ, ਅਸੀਂ ਹਾਜ਼ਰ ਹਾਂ ਜੀ।
ਜੀ। ਹਾਜ਼ਰ ਹੈ, ਜੀ
ਅਸੀਂ ਸਹਿਮਤੀ ਨਾਲ ਤੇ ਮੋਹਤਵਾਰ ਸੱਜਣਾ ਦੇ ਸਹਿਯੋਗ ਨਾਲ ਇਹ ਮਤਾ ਅੱਜ ਪਾਸ ਕਰਿਆ ਜੀ।
ਜੀ। ਆ ਨਵੇਂ ਰੋੜੀ ਕਪੂਰਾ ਦੇ ਸਰਪੰਚ ਵੀ ਸਾਡੇ ਨਾਲ ਮੌਜੂਦ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਇਹ ਜਿਹੜਾ ਮਤਾ ਪਾਇਆ ਗਿਆ, ਕਿਵੇਂ ਸੰਯੋਗ ਮਿਲਿਆ ਲੋਕਾਂ ਦਾ?
ਬਹੁਤ ਵਧੀਆ ਸਹਿਯੋਗ ਮਿਲਿਆ ਜੀ।
ਜੀ।
ਹਾਂਜੀ।
ਕੀ ਲੱਗਦਾ ਕਿ ਇਹਦੇ ਨਾਲ ਅਸੀਂ ਪਿੰਡ ਵਿੱਚੋਂ ਨਸ਼ਾ ਤਸਕਰਾਂ ਦੀ ਗਿਣਤੀ ਨੂੰ ਘਟਾ ਸਕਾਂਗੇ?
ਬਹੁਤ ਫਰਕ ਪਊਗਾ ਜੀ।
ਜੀ।
ਹਾਂਜੀ।
ਜੀ। ਨਾਲ ਹੋਰ ਵੀ ਪਿੰਡ ਵਾਸੀ ਪੰਚਾਇਤ ਮੈਂਬਰ ਮੌਜੂਦ ਆ, ਕਿਵੇਂ ਵੇਖਦੇ ਹੋ ਜੀ ਇਹ ਇਹ ਜਿਹੜਾ ਪੰਚਾਇਤ ਵੱਲੋਂ ਮਤਾ ਪਾਇਆ ਗਿਆ?
ਬਹੁਤ ਵਧੀਆ ਬਾਈ ਜੀ। ਜਿੱਦਾਂ ਦਾ ਸਰਕਾਰ ਨੇ ਉਪਰਾਲਾ ਕੀਤਾ, ਆਮ ਪਿੰਡਾਂ ਦੇ ਵਿੱਚ ਜਿਹੜਾ ਗਲੀਆਂ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਨੌਜਵਾਨ ਫਿਰਦੇ ਹੁੰਦੇ ਸੀ, ਹੁਣ ਸਰੋਂ ਨਸਰਾਂ ਜਿਵੇਂ ਲੋਕਡਾਊਨ ਲੱਗਿਆ ਹੋਇਆ ਪੰਜਾਬ 'ਚ, ਐਦਾਂ ਦਾ ਮਾਹੌਲ ਬਣ ਚੁੱਕਿਆ।
ਜੀ।
ਇਹ ਵੈਸੇ ਤਾਂ ਪੰਜਾਬ ਸਰਕਾਰ ਨੂੰ ਨਗਰ ਪੰਚਾਇਤ ਰੋੜੀ ਕਪੂਰਾ ਸਮੂਹ ਇਹੀ ਬੇਨਤੀ ਕਰਾਂਗੇ ਵੀ ਅਸੀਂ ਸਕੰਜਾ ਕਸੀ ਰੱਖੋ, ਔਰ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਾਣੇ ਵੀ ਇਹਨਾਂ ਮਗਰ ਨਹੀਂ ਜਾਵਾਂਗੇ।
ਜੀ। ਕੀ ਲੱਗਦਾ ਤਿੰਨ ਸਾਲ ਪੰਚਾਇਤ ਦੇ, ਸੌਰੀ ਆਪ ਸਰਕਾਰ ਦੇ ਪੂਰੇ ਹੋ ਚੁੱਕੇ, ਜੇ ਇਹ ਕਦਮ ਪਹਿਲਾਂ ਚੁੱਕ ਲੈਂਦਾ ਸ਼ਾਇਦ ਅੱਜ ਨੂੰ ਸਫਾਇਆ ਹੋਇਆ ਹੁੰਦਾ?
ਹਾਂਜੀ ਬਾਈ ਜੀ, ਜੇ ਪਹਿਲਾਂ ਕਿਤੇ ਉਪਰਾਲਾ ਕੀਤਾ ਹੁੰਦਾ ਤੇ ਦੁਬਾਰਾ ਇਹ ਸੱਤਾ 'ਚ ਆ ਜਾਂਦੀ, ਪਰ ਹੁਣ ਵੀ ਉਪਰਾਲਾ ਕਰਨ ਲੱਗੀ ਬਹੁਤ ਵਧੀਆ, ਅਸੀਂ ਸਪੋਰਟ ਕਰਾਂਗੇ ਪੂਰੀ ਕਿ ਐਦਾਂ ਹੀ ਨਸ਼ਾ ਸਾਡੇ ਪੰਜਾਬ ਦੇ ਵਿੱਚੋਂ, ਸਾਡੇ ਪਿੰਡਾਂ ਵਿੱਚੋਂ ਖਤਮ ਹੋ ਜੇ। ਅਸੀਂ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਖੜ ਜਾਂਗੇ, ਪਰ ਨਸ਼ਾ ਜ਼ਰੂਰੀ ਹੈ। ਸਾਡੀਆਂ ਮਾਵਾਂ, ਭੈਣਾਂ, ਧੀਆਂ ਬਹੁਤ ਰੁਲਦੀਆਂ ਸੜਕਾਂ ਤੇ ਬਾਈ ਜੀ। ਹੱਥ ਨੇ ਮੁੰਡਿਆਂ ਨੂੰ ਨਸ਼ਾ ਨਹੀਂ ਮਿਲਦਾ, ਉਹ ਗਲ ਕੁੱਟਦੇ ਆ ਮਾਂ ਪਿਓ ਤੋਂ ਜਾ ਕੇ, ਸਾਨੂੰ ਪੈਸੇ ਦਿਓ, ਦੇਣ ਕਿੱਥੋਂ, ਤੇ ਪੈਸਾ ਹੈ ਹੀ ਨਹੀਂ, ਕੰਮ ਕਰਦੇ ਨਹੀਂ, ਵਿਹਲੇ ਬੈਠੇ ਬਾਈ ਜੀ। ਪਰ ਬਹੁਤ ਵਧੀਆ ਉਪਰਾਲਾ ਹੈ। ਜਦੋਂ ਦਾ ਪੀਲਾ ਪੰਜਾ ਚੱਲਿਆ, ਆਮ ਲੋਕ ਡਰਨ ਲੱਗ ਗਏ, ਜਿਹੜੇ ਮਾੜਾ ਮੋਟਾ ਲੋਕ ਛਿਪ ਕੇ ਵੇਚਦੇ ਸੀ ਉਹ ਵੀ ਪਿੱਛੇ ਹਟ ਗਏ, ਹੁਣ ਨਹੀਂ ਐਵੇਂ ਘੱਟ ਵਾਲਾਂਗੇ ਕੀ ਫਾਇਦਾ।
ਹੂੰ ਬਿਲਕੁਲ। ਆਪ ਸਰਕਾਰ ਜਦੋਂ ਸੱਤਾ ਵਿੱਚ ਆਉਂਦੀ ਆ ਤਾਂ ਪਹਿਲਾਂ ਇਹ ਗੱਲ ਕਰਦੀ ਹੈ ਕਿ ਚੌਵੀ ਘੰਟੇ ਦੇ ਵਿੱਚ ਅਸੀਂ ਨਸ਼ਾ ਤਸਕਰ ਜਾਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਚਲੋ ਚੌਵੀ ਘੰਟੇ ਨਹੀਂ, ਤਿੰਨ ਸਾਲ ਬਾਅਦ ਵੀ ਜਾਗੀ ਆ ਤਾਂ ਇੱਕ ਚੰਗਾ ਉਪਰਾਲਾ ਮੰਨਾਂਗੇ।
ਹਾਂਜੀ ਵਧੀਆ ਬਾਈ ਜੀ, ਅਸੀਂ ਮੰਨਦੇ ਹਾਂ। ਜੇ ਪਹਿਲਾਂ ਜਾਗੀ ਹੁੰਦੀ ਤਾਂ ਰੌਲਾ ਨਹੀਂ ਪੈਣਾ ਸੀ, ਨਾ ਕਿਸੇ ਨੇ ਘਰ ਪਾਉਣਾ ਸੀ, ਨਾ ਕਿਸੇ ਦਾ ਢਹਿਣਾ ਸੀ।
ਹੁਣ ਪਾ ਕੇ ਢਾਹ ਵੱਡੀਆਂ ਕੋਠੀਆਂ ਪਾ ਲਈਆਂ, ਹੁਣ ਢਾਉਂਦੇ ਆ। ਅੱਧੇ ਕਿਲੋ ਕੋਲ ਹੋ ਕੇ ਸਰਕਾਰ ਦੀ ਵੀ ਮਾੜਾ ਕਦਮ ਕਰਦੀ ਹੈ, ਪਰ ਜਿਨ੍ਹਾਂ ਦੇ ਪੁੱਤ ਮਰੇ ਗੱਭਰੂ, ਸਾਡੇ ਪਿੰਡ ਵਿੱਚ ਵੀ ਕਾਫੀ ਪਰੇਸ਼ਾਨੀਆਂ ਆਈਆਂ ਬੱਚਿਆਂ ਨੂੰ, ਉਹਨਾਂ ਨੂੰ ਪੁੱਛੋ ਆਉਂਦੇ ਵਧੀਆ ਹੋ ਗਿਆ, ਕਿਉਂਕਿ ਬੱਚੇ ਤਾਂ ਨਾ ਮਰਨਗੇ। ਇਕੱਲੇ ਇਕੱਲੇ ਜਵਾਕ ਹੈ, ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋ ਗਏ, ਆਖੇ ਲੱਗਦੇ ਨਹੀਂ ਸੀ ਬਾਈ ਜੀ, ਉਹ ਨਸ਼ੇ 'ਚ ਦਲਦਲ 'ਚ ਫਸ ਗਏ, ਬਹੁਤ ਬੁਰਾ ਹਾਲ ਹੈ। ਜਿੱਦਾਂ ਜਦ ਲੇਟ ਹੋ ਗਏ, ਚਲੋ ਬਾਬੇ ਨਾਨਕ ਦੀ ਕਿਰਪਾ ਦੇ ਲਈ ਦਰੁਸਤ ਆਏ, ਵਧੀਆ ਗੱਲ ਹੈ।
ਹੂੰ ਨਾਲ ਹੋਰ ਵੀ ਮੌਜੂਦ ਹੈ ਬਾਈ, ਕਿਵੇਂ ਦੇਖਦੇ ਹੋ ਇਸ ਸਰਕਾਰ ਦੇ ਇਸ ਫੈਸਲੇ ਨੂੰ, ਜਿਹੜਾ ਪਿਛਲੀਆਂ ਕਈ ਸਰਕਾਰਾਂ ਤੋਂ ਮੰਗ ਕੀਤੀ ਜਾਂਦੀ ਸੀ ਕਿ ਨਸ਼ੇ ਨੂੰ ਰੋਕ ਲੱਗੇ, ਪਰ ਕਿਸੇ ਨੇ ਇਹ ਜੱਕਾ ਕਦਮ ਹੀ ਨਹੀਂ ਚੁੱਕਿਆ ਸੀ ਕਿ ਇਹਨਾਂ ਨੂੰ ਕਿਵੇਂ ਰੋਕਿਆ ਜਾਵੇ। ਆਪ ਸਰਕਾਰ ਦਾ ਇੱਕ ਤਾਰੀਫ ਵੀ ਬਣਦੀ ਹੈ ਕਿ ਚਲੋ ਦੇਰ ਬਾਅਦ ਹੀ ਚੱਕਿਆ, ਪਰ ਕਦਮ ਤਾਂ ਚੱਕਿਆ।
ਬਾਈ ਜੀ, ਕੋਈ ਵੀ ਕਦਮ ਤੇ ਸਮਾਂ ਲੱਗਦਾ।
ਹੂੰ
ਉਹਨਾਂ ਨੇ ਜੋ ਵੀ ਫੈਸਲਾ, ਸਰਕਾਰ ਦਾ ਵੱਡਾ ਸਿਸਟਮ ਹੁੰਦਾ, ਉਹਨਾਂ ਨੇ ਬਹੁਤ ਸੋਚ ਸਮਝ ਕੇ ਕਦਮ ਚੱਕਣਾ ਹੁੰਦਾ ਤੇ ਉਹਨਾਂ ਨੇ ਆਪਦੇ ਸਮੇਂ ਦੇ ਮੱਦੇਨਜ਼ਰ ਪਿੱਛੇ ਸਾਰੀ ਉਹਦਾ ਵਿਸ਼ਲੇਸ਼ਣ ਕਰਕੇ ਸਮੇਂ ਮੁਤਾਬਕ ਆਪਦੀ ਕਾਰਵਾਈ ਕਰੀ।
ਹੂੰ
ਚਲੋ ਕਰੀ ਤਾਂ ਹੈ, ਸਟਾਰਟਿੰਗ ਕਰੀ ਹੈ, ਬਹੁਤ ਸੋਹਣੀ ਗੱਲ ਆ।
ਜੀ।
ਤੇ ਅਸੀਂ ਵੀ ਆਪਦੇ ਵੱਲੋਂ ਮਤਲਬ ਨਗਰ ਪੰਚਾਇਤ ਤੇ ਨਗਰ ਵਾਸੀ ਸਾਰੇ ਇਹਦੇ ਨਾਲ ਸਹਿਮਤ ਆ ਤੇ ਮਤਾ ਵੀ ਪੰਚਾਇਤ ਵੱਲੋਂ ਪਾਇਆ ਗਿਆ।
ਹੂੰ
ਬਾਕੀ ਪਿੰਡ ਦੇ ਸਹਿਯੋਗ ਨਾਲ ਜਿਹੜੀ ਕਿ ਸਮਗਲਰਾਂ ਨੂੰ ਤਾਂ ਆਪਾਂ ਇਹਦੇ ਨਾਲ ਰੋਕ ਸਕਦੀ, ਸਰਕਾਰ ਰੋਕ ਸਕਦੀ, ਜਿਹੜੇ ਬੱਚੇ ਆਪਣੇ ਨੌਜਵਾਨ ਪੀੜ੍ਹੀ ਇਹਦੇ ਨਾਲ ਜੁੜ ਰਹੀ ਹੈ, ਉਹਦੇ ਵਾਸਤੇ ਕਾਉਂਸਲਿੰਗ ਦੀ ਲੋੜ ਹੁੰਦੀ ਹੈ।
ਹੂੰ
ਜਿਵੇਂ ਪਿੰਡ ਪਿੰਡ ਲੈਵਲ ਤੇ ਅਸੀਂ ਆਪਦੇ ਪਿੰਡ ਲੈਵਲ ਤੇ ਵੀ ਕੋਰੀਓਗ੍ਰਾਫੀ ਜਾਂ ਨਾਟਕ ਵਗੈਰਾ ਵੀ ਰਾਤ ਕਰਵਾਏ ਆ।
ਜੀ ਜੀ।
ਉਹ ਜ਼ਰੂਰੀ ਹੁੰਦੀਆਂ ਚੀਜ਼ਾਂ, ਜਿਹੜੇ ਬੱਚੇ ਨਵੇਂ ਆ ਉਹਨਾਂ ਨੂੰ ਕਾਉਂਸਲਿੰਗ ਨਾਲ ਹੀ ਸਮਝਾਇਆ ਜਾ ਸਕਦਾ।
ਹੂੰ
ਤੇ ਜਿਹੜੇ ਚਲੋ ਬਦਕਿਸਮਤੀ ਨਾਲ ਇਸ ਨਾਲ ਜੁੜ ਗਏ ਆ ਨਸ਼ੇ ਵਗੈਰਾ ਨਾਲ, ਚਲੋ ਆਉਣ ਵਾਲੀ ਪੀੜ੍ਹੀ ਜਾਂ ਬੱਚੇ ਜਿਹੜੇ ਇਸ ਤੋਂ ਬਚਣ, ਉਹਨਾਂ ਨੂੰ ਇਹਦੀ ਜਿਹੜੀ ਵਰਤੋਂ ਕਰਨਾ, ਜਿਹੜੀਆਂ ਨੁਕਸਾਨ ਹੁੰਦੇ ਉਹਨੂੰ ਦੇਖੇ ਦਿਖਾਏ ਤੋਂ ਆਡੀਓ ਵਿਜ਼ੂਅਲ ਤਰੀਕੇ ਨਾਲ ਹੀ, ਮਤਲਬ ਜਿਵੇਂ ਆਪਾਂ ਬੱਚਿਆਂ ਨੂੰ ਨਿਊ ਮਾਡਰਨ ਸਟੱਡੀ ਦੇ ਵਿੱਚ ਆਡੀਓ ਵਿਜ਼ੂਅਲ ਹੀ ਚੱਲਦਾ ਤੇ ਉਹਦੇ ਨਾਲ ਹੀ ਸਮਝਾਇਆ ਜਾ ਸਕਦਾ।
ਜੀ, ਜੀ, ਸ਼ੁਕਰੀਆ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਪੰਚਾਇਤ ਦੇ ਪਾਏ ਹੋਏ ਮਤੇ ਨੂੰ, ਜਿਸ ਜਿਸ ਤਰ੍ਹਾਂ ਰਾਤ ਪ੍ਰੋਗਰਾਮ ਵੀ ਕੀਤਾ ਗਿਆ, ਇੱਕ ਵਿਜ਼ੂਅਲ ਤਰੀਕੇ ਨਾਲ ਨਾਟਕ ਗ੍ਰਾਫੀ ਕੋਰੀਓਗ੍ਰਾਫੀ ਕਰਕੇ ਇੱਕ ਸਮਝਾਇਆ ਗਿਆ ਕਿ ਨਸ਼ਾ ਬਹੁਤ ਹਾਨੀਕਾਰਕ ਹੈ, ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਪੰਚਾਇਤ ਵੱਲੋਂ ਇਹ ਮਤਾ ਪਾਇਆ ਗਿਆ ਕਿ ਅਸੀਂ ਨਾਲ ਕਿਸੇ ਦੇ ਨਹੀਂ ਖੜਨਾ, ਉਹ ਠੀਕ ਹੈ?
ਹਾਂਜੀ, ਪੰਚਾਇਤ ਵੱਲੋਂ ਜਿਹੜਾ ਮਤਾ ਪਾਇਆ ਗਿਆ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਕੋਈ ਵੀ ਤਬਦੀਲੀ ਆਉਂਦੀ ਹੈ, ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਤਾਂ ਉਹ ਬਹੁਤ ਤਾਕਤਵਰ ਹੁੰਦੀਆਂ ਇੱਥੋਂ ਗੱਲਾਂ ਦਾ ਅਸਰ ਹੀ ਭਲਾ ਸਰਕਾਰ ਬਦਲਣੀ ਹੋਵੇ, ਕੋਈ ਐਮਪੀ ਬਣਾਉਣਾ ਹੋਵੇ, ਸਰਪੰਚ ਬਣਾਉਣਾ ਹੋਵੇ, ਕੋਈ ਪ੍ਰਸ਼ਾਸਨ ਦਾ ਭ੍ਰਿਸ਼ਟ ਬੰਦਾ ਹੋਵੇ ਉਹਨੂੰ ਬਦਲਣਾ ਹੋਵੇ, ਤਾਂ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲਦਾ।
ਜੀ।
ਮੈਂ ਤਾਂ ਪੰਜਾਬ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਮੰਨਦਾ।
ਹੂੰ
ਜਿਹੜਾ ਪੰਜਾਬ ਹੈ, ਇਹ ਪਹਿਲਾਂ ਹੀ ਬਹੁਤ ਸਾਰੇ ਸਾਡੇ ਜਿਹੜੇ ਨੌਜਵਾਨ ਵੀਰ ਹੈ ਇੱਥੋਂ ਪ੍ਰਵਾਸ ਕਰਕੇ ਪੰਜਾਬ ਨੂੰ ਖਾਲੀ ਕਰ ਚੁੱਕੇ ਹੈ ਤੇ ਜਿਹੜੇ ਹੁਣ ਬੱਚੇ ਬਚੇ ਸੀ ਉਹਨਾਂ ਨੇ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਏ ਸੀ।
ਜੀ। ਹੂੰ
ਤੇ ਦੁਨੀਆ ਦੇ ਵਿੱਚ ਦੋ ਹੀ ਸਭ ਤੋਂ ਵੱਧ ਉਪਜਾਊ ਖਿੱਤੇ ਹੈ, ਇੱਕ ਤਾਂ ਪੰਜਾਬ ਹੈ, ਦੂਜਾ ਅਰਜਨਟੀਨਾ ਦਾ ਕੰਪਾਸ ਹੈ।
ਤੇ ਜੇ ਪੰਜਾਬ ਦੇ ਵਿੱਚੋਂ ਸਾਡੇ ਨੌਜਵਾਨ ਬੱਚੇ ਖਤਮ ਹੋ ਗਏ ਤਾਂ ਇਹ ਜਿਹੜੀਆਂ ਸਰਕਾਰਾਂ ਦੀਆਂ ਜਾਂ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੀਆਂ ਕੋਝੀਆਂ ਚਾਲਾਂ ਹੈ। ਇੱਥੇ ਚੌ ਮਾਰਗੀ ਉਹ ਸੜਕਾਂ ਬਣਾ ਰਹੇ ਆ। ਪਰ ਮੈਂ ਕਹਿੰਦਾ ਜੇ ਪੰਜਾਬ ਇਹੋ ਜਿਹਾ ਸਾਡਾ ਖਿੱਤਾ ਹੈ ਉਪਜਾਊ, ਇਹਦਾ ਪਾਣ ਪੌਣ ਪਾਣੀ ਹੈ ਜਿਹੜਾ, ਇਹਦੇ ਮਿੱਠੇ ਜਿਹੜੇ ਫਲ ਹੈ, ਇੱਥੋਂ ਦਾ ਜਿਹੜਾ ਵਾਤਾਵਰਨ ਹੈ ਉਹ ਬਹੁਤ ਹੀ ਸੁਹਾਵਣਾ ਹੈ, ਰੁੱਤਾਂ ਇੱਥੋਂ ਦੀਆਂ ਬਦਲਵੀਆਂ। ਸੋ ਇਸ ਵਾਸਤੇ ਮੈਂ ਤਾਂ ਪੰਜਾਬ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਜੋ ਕਦਮ ਚੱਕਿਆ ਉਹਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਨੌਜਵਾਨਾਂ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਜਿਹੜਾ ਪੰਜਾਬ ਦਾ ਨਾਮ ਉੱਚਾ ਕਰਨਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ। ਨੰਬਰਦਾਰ ਸਾਹਿਬ ਮੌਜੂਦ ਹੈ। ਨੰਬਰਦਾਰ ਸਾਹਿਬ, ਕਿਵੇਂ ਵੇਖਦੇ ਹੋ ਪੰਚਾਇਤ ਦੇ ਇਸ ਮਤੇ ਪਾਏ ਹੋਏ ਨੂੰ ਤੇ ਲੋਕਾਂ ਦਾ ਕਿਵੇਂ ਸਹਿਯੋਗ ਰਿਹਾ?
ਬਹੁਤ ਹੀ ਸ਼ਲਾਘਾਯੋਗ ਕਦਮ ਆ ਪੰਚਾਇਤ ਦਾ। ਜੇ ਆਪਾਂ ਦੇਖੀਏ ਲੋਕਾਂ ਦੇ ਸਹਿਯੋਗ ਦੀ ਗੱਲ, ਪੰਜਾਬ ਸਰਕਾਰ ਨੇ ਚਲੋ ਦੇਰ ਆਏ ਦਰੁਸਤ ਆਏ, ਹੁਣ ਬਹੁਤ ਵਧੀਆ ਕਦਮ ਚੁੱਕਿਆ, ਲੋਕ ਇਸ ਚੀਜ਼ ਤੇ ਬਹੁਤ ਖੁਸ਼ ਆ। ਪਰ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ, ਆਪਣਾ ਗਰਾਊਂਡ ਲੈਵਲ ਤੋਂ ਸਟਾਰਟ ਕਰਨਾ, ਇਹ ਪੰਚਾਇਤ ਦਾ ਫਰਜ਼ ਬਣਦਾ ਸੀ। ਅਸੀਂ ਆਪਦਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ।
ਕੀ ਲੱਗਦਾ ਇਸ ਮਤੇ ਦੇ ਨਾਲ ਪਿੰਡ 'ਚ ਜਾਂ ਨਵੇਂ ਉੱਠ ਰਹੇ ਜਾਂ ਜਿਹੜੇ ਮੁੰਡੇ ਇਹ ਕਹਿੰਦੇ ਸੀ ਵੀ ਯਾਰ, ਕਿਉਂਕਿ ਜਦੋਂ ਨਸ਼ਾ ਤਸਕਰਾਂ ਦੀਆਂ ਵੱਡੀਆਂ ਕੋਠੀਆਂ ਬੰਦਾ ਤੇ ਦਿਹਾੜੀ ਕਰਨ ਵਾਲਾ ਬੰਦਾ ਸੋਚਦਾ ਯਾਰ ਇਹਨੇ ਕੁਛ ਕੀਤਾ ਵੀ ਨਹੀਂ, ਏਡਾ ਵੱਡਾ ਘਰ ਪਾ ਲਿਆ, ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਵੀ ਵੱਜਦਾ ਸੀ ਵੀ ਯਾਰ ਇਹੋ ਜਿਹਾ ਕੁਛ ਹੀ ਕਰ ਲਓ, ਊਂ ਤਾਂ ਕੰਮ ਧੰਦਾ ਨਹੀਂ ਚੱਲਦਾ। ਉਹਨਾਂ ਦਿਮਾਗ ਤੇ ਠੱਲ ਪਊਗੀ ਜਿਹੜਾ ਇਦਾਂ ਦਾ ਮਾੜਾ ਮੋਟਾ ਸੋਚਣਗੇ?
ਇਸ ਚੀਜ਼ ਦਾ ਜੀ ਬਹੁਤ ਵੱਡਾ ਮੈਸੇਜ ਜਾਂਦਾ ਜਦੋਂ ਇੱਕ ਪੰਚਾਇਤ ਕਿਸੇ ਦੀ ਮਤਲਬ ਇਸ ਚੀਜ਼ ਤੇ ਕਹਿ ਦੇ ਵੀ ਅਸੀਂ ਪੂਰਨ ਤੌਰ ਤੇ ਇਸ ਚੀਜ਼ ਦੀ ਖਿਲਾਫੀ ਕਰਾਂਗੇ, ਵੀ ਜੇ ਕੋਈ ਨਸ਼ਾ ਵੇਚਦਾ ਜਾਂ ਉਹਦੇ ਘਰ ਤੇ ਪੀਲਾ ਪੰਜਾ ਜਿਵੇਂ ਸਰਕਾਰ ਨੇ ਚਲਾਇਆ, ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਠੀਕ ਆ ਵੀ ਨਸ਼ਾ ਤਸਕਰਾਂ ਨੂੰ ਤਾਂ ਠੱਲ ਪੈ ਸਕਦੀ ਆ, ਪਰ ਜੇ ਉਹ ਨਸ਼ਾ ਕਰ ਨਵੀਂ ਜਨਰੇਸ਼ਨ ਚੱਲ ਰਹੀ ਆ ਉਸ ਨੂੰ ਠੱਲ ਪਾਉਣ ਵਾਸਤੇ ਮਤਲਬ ਗਰਾਊਂਡ ਬਣਾਉਣ ਵਾਸਤੇ ਆਪਾਂ ਨੂੰ ਬੇਸਿਕ ਲੈਵਲ ਤੋਂ ਚੱਲਣਾ ਪੈਣਾ ਹਾਂਜੀ, ਉਸ ਵਾਸਤੇ ਅਸੀਂ ਜਿਵੇਂ ਰਾਤ ਨਾਟਕ ਵਗੈਰਾ ਖੇਡੇ ਗਏ ਆ, ਇਸ ਤਰ੍ਹਾਂ ਕਾਉਂਸਲਿੰਗ ਕਰਨੀ ਪਊਗੀ, ਪਿਆਰ ਨਾਲ ਬੱਚਿਆਂ ਨੂੰ ਮੋੜਨਾ ਪਊਗਾ।
ਜੀ।
ਵੈਸੇ ਪੁਲਿਸ ਪ੍ਰਸ਼ਾਸਨ ਦੀ ਬਹੁਤ ਆਪਾਂ ਵਧੀਆ ਕਾਰਗੁਜ਼ਾਰੀ ਮੰਨ ਸਕਦੇ ਹਾਂ ਇਸ ਚੀਜ਼ ਨੂੰ।
ਜੀ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਸੋ ਪਿੰਡ ਵੱਲੋਂ ਪਾਏ ਗਏ ਇਸ ਮਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਨਾ। ਤੇ ਮੈਂ ਬੇਨਤੀ ਕਰਾਂਗਾ ਕਿ ਜਿੱਥੇ ਵੀ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਉਹ ਇਹ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਅਜਿਹੀ ਕਾਉਂਸਲਿੰਗ ਕਰੋ ਜਿੱਥੇ ਅਸੀਂ ਨਸ਼ਾ ਕਰਨ ਵਾਲੇ ਜਾਂ ਨਵੇਂ ਯੂਥ ਨੂੰ ਚੰਗੀ ਸੇਧ ਦੇ ਕੇ ਸਮਝਾ ਸਕੀਏ ਕਿ ਚੰਗੇ ਕਰਮਾਂ ਵੱਲ ਜਾਈਏ ਤਾਂ ਕਿ ਅਸੀਂ ਪੰਜਾਬ ਤੇ ਆਪਦੇ ਪਿੰਡ ਜਾਂ ਆਪਦੇ ਪਰਿਵਾਰ ਦੀ ਨੁਹਾਰ ਬਦਲ ਸਕੀਏ। ਜੁੜੇ ਰਹੋ Safar Television ਨਾਲ। ਧੰਨਵਾਦ।